ਕਹਾਣੀ ਜਿੰਦ ਮਰਜਾਣੀ ਭਾਗ 67, ਲੇਖਿਕਾ ਸਿਮਰ ਸੰਧੂ ਜੀ। ਜਿੰਦ ਪੂਰੀ ਮੜਕ ਨਾਲ ਜੀਵਨ ਦੇ ਵਿਹੜੇ ਵਿੱਚ ਘੁੰਗਰੂਆਂ ਦੀ ਛਣਕਾਰ ਬੰਨ੍ਹੀ ਹੋਈ ਤੁਰੀ ਜਾਂਦੀ ਸੀ। ਜਿੰਦ ਤੁਰਦੇ ਕਦਮਾਂ ਨਾਲ ਦਿਲ ਵਿੱਚ ਘਸੀਟ ਵੱਟ ਕੇ ਕਦਮ ਵਧਾ ਰਹੀ ਸੀ। ਵਿਹੜੇ ਵਿੱਚ ਡਾਹੇ ਮੰਜੇ 'ਤੇ ਬੈਠੇ ਲੋਕ ਆਉਂਦੇ ਮਹੰਤਾਂ ਨੂੰ ਦੇਖ ਕੇ, ਐਨੇ ਵਰ੍ਹਿਆਂ ਬਾਅਦ ਜਿੰਦ ਨੂੰ ਵੇਖ ਕੇ ਚਬਾ-ਚਬੀ ਹੋਣ ਲੱਗ ਪਏ। ਜੀਵਨ ਦੀ ਮਾਂ ਨੂੰ ਸ਼ਰੀਕੇ ਕਬੀਲੇ ਨੇ ਵਧਾਈਆਂ ਦਿੰਦਿਆਂ ਕਿਹਾ, "ਭੈਣੇ, ਕਰਮਾਂ ਵਾਲੀ ਐਂ ਤੇਰੀ ਨੂੰਹ ਜਿਹਨੂੰ ਝੋਲੀ ਵਿੱਚ ਗੁੜ ਪਾਉਣ ਲਈ ਉਹ ਮਹੰਤ ਆਈ ਐ ਜਿਹਦੇ ਬੋਲ ਪੂਰੇ ਹੁੰਦੇ ਐ।" ਤੇ ਜੀਵਨ ਦੀ ਮਾਂ ਖੁਸ਼ ਹੋ ਗਈ। ਜਿੰਦ ਵਾਸਤੇ ਕੁਰਸੀ ਲਿਆਂਦੀ ਗਈ ਤੇ ਬਾਕੀ ਮਹੰਤ ਮੰਜੇ 'ਤੇ ਬੈਠੇ। ਜਿੰਦ ਦੀਆਂ ਨਜ਼ਰਾਂ ਜੀਵਨ ਤੇ ਜੀਵਨ ਦੀ ਘਰਵਾਲੀ ਨੂੰ ਉਡੀਕ ਰਹੀਆਂ ਸਨ। ਚਾਹ ਪਾਣੀ ਪੀਤਾ, ਪਰ ਜਿੰਦ ਨੇ ਪਾਣੀ ਦੀ ਬੂੰਦ ਵੀ ਨਹੀਂ ਪੀਤੀ ਜੀਵਨ ਦੇ ਘਰ ਦੀ। ਪ੍ਰੋਗਰਾਮ ਸ਼ੁਰੂ ਕੀਤਾ ਗਿਆ। ਗੋਪੀ ਨੇ ਢੋਲਕੀ ਦੀ ਤਾਲ ਨੂੰ ਸ਼ੁਰੂ ਕੀਤਾ ਤੇ ਰਜਨੀ ਮਹੰਤ ਨੇ ਢੋਲਕੀ ਨੂੰ ਮੱਥਾ ਟੇਕਦਿਆਂ ਪੈਰਾਂ ਵਿੱਚ ਘੁੰਗਰੂ ਬੰਨ੍ਹੇ ਤੇ ਇੰਨੇ ਨੂੰ ਜੀਵਨ ਤੇ ਜੀਵਨ ਦੀ ਬਹੂ ਆ ਗਏ। ਜਿੰਦ ਦੀ ਨਿਗਾਹ ਜੀਵਨ ਨਾਲ ਮਿਲੀ ਤੇ ਜੀਵਨ ਹੈਰਾਨ ਹੋ ਗਿਆ ਜਿੰਦ ਨੂੰ ਵੇਖ ਕੇ। ਜੀਵਨ ਦੀ ਘਰਵਾਲੀ ਥੋੜ੍ਹੇ ਜਿਹੇ ਪੱਕੇ ਜਿਹੇ ਰੰਗ ਦੀ ਤੇ ਮੋਟੀ ਜਿਹੀ ਸੀ। ਜੀਵਨ ਥੋੜ੍ਹਾ ਜਿਹਾ ਅੱਖ ਚੁਰਾਉਂਦਾ ਪਰ੍ਹਾਂ ਮੰਜੇ 'ਤੇ ਬੈਠਣ ਹੀ ਲੱਗਿਆ ਸੀ ਕਿ ਜਿੰਦ ਕੁਰਸੀ 'ਤੇ ਬੈਠੀ ਉੱਠੀ ਤੇ ਜੀਵਨ ਦੀ ਬਾਂਹ ਫੜ ਕੇ ਜੀਵਨ ਨੂੰ ਘਰਵਾਲੀ ਦੇ ਕੋਲ ਬਿਠਾਉਣ ਲਈ ਖਿੱਚਿਆ। "ਭਾਈ ਕਾਕਾ, ਆਪਦੇ ਟੱਬਰ ਕੋਲੇ ਬੈਠ, ਵਧਾਈ ਵੀ ਦੇਈਂ ਤੇ ਵੇਲ ਵੀ ਵਧਾਉਣੀ ਐ ਥੋਡੀ ਅਸੀਂ। ਅਸੀਂ ਵੀ ਮਹੰਤ ਆਂ, ਜੋੜੀ ਨੂੰ ਗੁੜ ਪਾਈਦਾ ਅਸੀਂ। ਤੈਨੂੰ ਨਚਾਰ ਲੱਗਦੇ ਹੋਵਾਂਗੇ, ਇਹ ਗੱਲ ਵੱਖਰੀ ਐ।" ਕਹਿੰਦੀ ਜਿੰਦ ਨੇ ਜੀਵਨ ਨੂੰ ਚੌਕਰ ਜਿਹੀ ਮਾਰੀ, ਪਰ ਜੀਵਨ ਨੇ ਜਿਵੇਂ ਮੂੰਹ ਹੀ ਸਿਉਂ ਲਿਆ। ਜੀਵਨ ਨੂੰ ਡਰ ਸੀ ਕਿਤੇ ਜਿੰਦ ਕੁਛ ਹੋਰ ਨਾ ਬਕ ਜਾਵੇ। ਪ੍ਰੀਤੀ ਮਹੰਤ ਨੇ ਜੀਵਨ ਨੂੰ ਪਛਾਣ ਲਿਆ ਸੀ ਤੇ ਰਜਨੀ ਮਹੰਤ ਦੇ ਮੋਢੇ 'ਤੇ ਹੱਥ ਧਰ ਕੇ ਇਸ਼ਾਰਾ ਕੀਤਾ। ਰਜਨੀ ਮਹੰਤ ਵੀ ਸਮਝ ਗਈ ਕਿ ਉਹੀ ਮੁੰਡਾ ਇਹ ਜਿਹੜਾ ਜਿੰਦ ਦੇ ਪਿੱਛੇ ਆਉਂਦਾ ਸੀ, ਤਾਂ ਹੀ ਜਿੰਦ ਆਉਣ ਦੀ ਜਿੱਦ ਕਰਦੀ ਸੀ। ਰਜਨੀ ਮਹੰਤ ਨੂੰ ਜਿੰਦ ਦੀ ਫਿਕਰ ਹੋਈ। ਜੀਵਨ ਜਿੰਦ ਵੱਲ ਵੇਖਣ ਦੀ ਬਜਾਏ ਨੀਵੀਂ ਪਾਈ ਬੈਠਾ ਸੀ। ਜਿੰਦ ਨੇ ਪੈਰਾਂ ਵਿੱਚ ਪਹਿਲਾਂ ਘੁੰਗਰੂ ਬੰਨ੍ਹ ਕੇ ਛਮਕ-ਛਮਕ ਕਰਦੀ ਹੋ ਗਈ ਤੇ ਫਿਰ ਗੋਪੀ ਦੇ ਦੁਆਲੇ। "ਚੱਲ ਗੋਪੀ, ਲਾ ਚੱਕਵਾਂ ਜਿਹਾ ਗੀਤ ਤੇ ਅੱਜ ਧਰਤੀ ਅਸਮਾਨ ਦੀਆਂ ਧੂੜਾਂ ਇੱਕ ਕਰ ਦੇਣੀਆਂ ਨੇ।"
ਢੋਲਕੀ ਦੀ ਤਾਲ ਸ਼ੁਰੂ ਤੇ ਗੋਪੀ ਵੱਲੋਂ ਲੱਗ ਗਿਆ ਗੀਤ। ਮਾਝੇ ਦੀਏ ਮਾਝੇ ਦੀਏ ਬੰਦ ਬੋਤਲੇ, ਤੈਨੂੰ ਪੀਣਗੇ ਨਸੀਬਾਂ ਵਾਲੇ, ਨੀ ਦਾਰੂ ਦੀਏ ਬੰਦ ਬੋਤਲੇ, ਤੈਨੂੰ ਪੀਣਗੇ ਨਸੀਬਾਂ ਵਾਲੇ, ਨੀ ਦਾਰੂ ਦੀਏ ਬੰਦ ਬੋਤਲੇ। ਜਿੰਦ ਨੇ ਫਿਰ ਧਰਤੀ ਅਸਮਾਨ ਇੱਕ ਕਰ ਦਿੱਤਾ। ਜਿੰਦ ਦੇ ਪੈਰਾਂ ਵਿੱਚ ਖੂਨ ਨਿਕਲਣ ਆਇਆ ਤੇ ਜਿੰਦ ਨੇ ਪਰਵਾਹ ਨਾ ਕੀਤੀ। ਪੂਰੇ 1.75 ਘੰਟੇ ਜਿੰਦ ਨੱਚੀ। ਰਜਨੀ ਮਹੰਤ ਤੇ ਪ੍ਰੀਤੀ ਮਹੰਤ ਨੇ ਬਥੇਰਾ ਰੋਕਿਆ, ਪਰ ਨਹੀਂ, ਅੱਜ ਨਹੀਂ ਰੁਕੀ ਜਿੰਦ। ਬਥੇਰਾ ਫਿਕਰ ਸੀ ਦੋਵਾਂ ਮਾਵਾਂ ਧੀਆਂ ਨੂੰ ਜਿੰਦ ਦਾ, ਪਰ ਉਹਨਾਂ ਨੂੰ ਰੋਕਿਆ ਨਹੀਂ। ਜੀਵਨ ਨੂੰ ਡਰ ਤਾਂ ਹੈ ਨਹੀਂ ਸੀ ਜਿੰਦ ਦਾ, ਪਰ ਜਿੰਦ ਤੋਂ ਨਜ਼ਰ ਝੁਕੀ ਤਾਂ ਸੀ, ਕਿਉਂਕਿ ਜਿੰਦ ਦੇ ਮੁਕਾਬਲੇ ਜੀਵਨ ਦੀ ਘਰਵਾਲੀ ਬਿਲਕੁਲ ਜ਼ੀਰੋ ਹੀ ਸੀ। ਜੀਵਨ ਦੇ ਬਰਾਬਰ ਬੈਠੀ ਜੀਵਨ ਦੀ ਮਾਂ ਵਰਗੀ ਲੱਗਦੀ ਸੀ ਉਸਦੇ ਘਰਵਾਲੀ। ਜਦੋਂ ਝੋਲੀ ਵਿੱਚ ਗੁੜ ਪਾਉਣ ਦੀ ਵਾਰੀ ਆਈ ਤਾਂ ਜਿੰਦ ਨੇ ਕਣਕ ਦੇ ਦਾਣੇ ਚੁੱਕੇ ਤੇ ਚੁੱਕਿਆ ਗੁੜ ਦੋਵਾਂ ਦੀ ਝੋਲੀ ਵਿੱਚ ਪਾਏ। ਦੁਆ ਦੇਣ ਦੀ ਵਾਰੀ ਆਈ ਤਾਂ ਜਿੰਦ ਨੇ ਹੱਸ ਕੇ ਬੋਲੀ, ਰੱਬ ਥੋਨੂੰ ਜੋੜੇ ਦੇਵੇ। ਜੀਵਨ ਨਾਲ ਦੀ ਨਾਲ ਤੁਰਨ ਹੀ ਲੱਗਿਆ ਕਿ ਜਿੰਦ ਨੇ ਬਾਂਹ ਫੜ ਕੇ ਬਿਠਾ ਲਿਆ। ਖੜ੍ਹ ਜਾ ਕਾਕਾ, ਬੈਠ 2 ਮਿੰਟ ਆਪਦੇ ਟੱਬਰ ਦੇ ਬਰਾਬਰ। ਤੈਨੂੰ ਕਾਹਦੀ ਸ਼ਰਮ ਐ? ਤੇਰੀ ਹੀ ਐ ਇਹ, ਆਪਦਾ ਟੱਬਰ ਤੇਰਾ ਕਿਹੜਾ ਰਖੇਲ ਐ ਇਹ ਤੇਰੀ? ਬਥੇਰਾ ਹੋਰਾਂ ਦੇ ਬਰਾਬਰ ਬੈਠਾ ਐ, ਆਪਦੇ ਵਾਰੀ ਕੀ ਹੋ ਗਿਆ? ਨਾਲੇ ਕਾਕਾ ਦੇ ਬੇਲ ਤੇਰਾ ਹੀ ਹੱਕ ਐ ਬਣਦਾ, ਬੇਲ ਦੇ ਵਿਆਹ ਦੀ। ਕਾਕਾ, ਤੇਰੇ ਕਰਕੇ ਹੀ ਆਈ ਆਂ ਮੈਂ, ਜਿੰਦ ਨੇ ਜੀਵਨ ਨੂੰ ਕਿਹਾ ਤੇ ਜੀਵਨ ਨੇ ਬੈਠ ਕੇ ਨੀਵੀਂ ਪਾ ਲਈ। ਮਸਾਂ ਹੀ 20 ਦਾ ਨੋਟ ਜੇਬ ਵਿੱਚੋਂ ਨਿਕਲਿਆ। ਵਧਾਈ ਵੀ ਜਿੰਦ ਨੇ ਅੜ ਕੇ ਲਈ। ਅੜ ਕੇ ਜਿੰਦ ਨੇ 11,000 ਲਿਆ ਤੇ ਜਿੰਦ ਹੱਸਦੀ ਹੋਈ ਜੀਵਨ ਦਾ ਨੋਟ ਉਹਨਾਂ ਦੋਨਾਂ ਦੇ ਉੱਤੋਂ ਦੀ ਵਾਰ ਕੇ ਜੀਵਨ ਦੀ ਵਹੁਟੀ ਨੂੰ ਫੜਾ ਦਿੱਤਾ। ਛਮ-ਛਮ ਕਰਦੀ ਜਿੰਦ ਜੀਪ ਦੇ ਨੇੜੇ ਆਈ। ਜੀਵਨ ਦੀ ਹਿੰਮਤ ਨਹੀਂ ਸੀ ਕਿ ਜਿੰਦ ਦਾ ਸਾਹਮਣਾ ਕਰ ਸਕੇ। ਉਸ ਦਿਨ ਜਿੰਦ ਐਨਾ ਹੱਸੀ, ਐਨਾ ਹੱਸੀ ਵੀ ਪੁੱਛੋ ਹੀ ਨਾ। ਵਾਪਸ ਆਉਂਦਿਆਂ ਰਾਹ ਵਿੱਚ ਵੀ ਉਹ ਬਹੁਤ ਜ਼ਿਆਦਾ ਖੁਸ਼ ਸੀ। ਨਾਲ ਦੇ ਮਹੰਤਾਂ ਨਾਲ ਮਖੌਲ ਕਰਦੀ ਰਹੀ। ਕਿਸੇ ਨੂੰ ਵੀ ਕੁਝ ਸਮਝ ਨਾ ਆਵੇ। ਜਿਹੜੀ ਜਿੰਦ ਨੇ ਪਿਛਲੇ 3 ਸਾਲਾਂ ਤੋਂ ਕਦੇ ਹੱਸ ਕੇ ਨਹੀਂ ਸੀ ਦੇਖਿਆ, ਉਹ ਹੁਣ ਇੰਨੀ ਜ਼ਿਆਦਾ ਖੁਸ਼ ਵੀ ਸੀ ਤੇ ਹੱਸੀ ਵੀ ਜਾ ਰਹੀ ਸੀ। ਇੱਕ ਮਹੰਤ ਨੇ ਆਖਿਆ, ਕਮਾਲ ਹੋ ਗਿਆ ਜਿੰਦ, ਅੱਗੇ ਤਾਂ ਤੂੰ ਕਦੇ ਹੱਸੀ ਨਹੀਂ ਸੀ ਇੰਨਾ।
ਅੱਜ ਤੈਨੂੰ ਕੀ ਹੋ ਗਿਆ? ਕੀ ਗੱਲ ਐ?" ਜਿੰਦ ਨੇ ਮਸ਼ਕਰੀਏ ਨਾਲ ਜਵਾਬ ਦਿੱਤਾ, "ਪਤਾ ਨਹੀਂ ਕਿਉਂ, ਬੱਸ ਜਦੋਂ ਦੀ ਉਹ ਮੁੰਡੇ ਦੀ ਵਹੁਟੀ ਦੇਖੀ ਹੈ ਨਾ, ਮੇਰੀ ਹਾਸੀ ਜਿਹੀ ਨਿਕਲੀ ਜਾਂਦੀ ਐ।" ਪ੍ਰੀਤੀ ਮਹੰਤ ਭਾਵੇਂ ਜਾਣਦੀ ਸੀ ਸਭ ਕੁਝ, ਪਰ ਫਿਰ ਵੀ ਉਹ ਚੁੱਪ ਸੀ। ਉਹਨੇ ਜਿੰਦ ਨਾਲ ਅੱਖਾਂ ਮਿਲਾਈਆਂ ਤਾਂ ਜਿੰਦ ਗੱਡੀ ਤੋਂ ਬਾਹਰ ਦੇਖਣ ਲੱਗ ਪਈ। ਉਸ ਦਿਨ ਤੋਂ ਬਾਅਦ ਇੱਕ ਵਾਰ ਫਿਰ ਤੋਂ ਜਿੰਦ ਦੀ ਜ਼ਿੰਦਗੀ ਬਦਲ ਗਈ ਸੀ। ਜਿਹੜੇ ਜੀਵਨ ਨੇ ਪਹਿਲਾਂ ਹੱਸਦੀ ਖੇਡਦੀ ਜਿੰਦ ਨੂੰ ਗੁੰਮਸੁੰਮ ਕਰ ਦਿੱਤਾ ਸੀ, ਉਸੇ ਜੀਵਨ ਦੇ ਵਿਆਹ ਨੇ ਹੁਣ ਜਿੰਦ ਨੂੰ ਜਮਾਂ ਝੱਲੀ ਬਣਾ ਦਿੱਤਾ ਸੀ। ਬੱਸ ਸਾਰਾ ਦਿਨ ਹੱਸਦੀ ਰਹਿੰਦੀ। ਉਹਨੂੰ ਹਰ ਵਕਤ ਮਜ਼ਾਕ ਹੀ ਸੁੱਝਦਾ ਰਹਿੰਦਾ। ਕਦੇ ਬੀਬੀ ਮਹੰਤ ਦੇ ਨਾਲ ਤੇ ਕਦੇ ਆਪਣੀ ਮਾਂ ਰਜਨੀ ਮਹੰਤ ਦੇ ਨਾਲ ਤੇ ਕਦੇ ਪ੍ਰੀਤੀ ਮਹੰਤ ਨਾਲ। ਗੱਲ-ਗੱਲ 'ਤੇ ਉਹਨਾਂ ਨਾਲ ਹਰ ਵਕਤ ਉਹ ਮਖੌਲ ਹੀ ਕਰਦੀ ਰਹਿੰਦੀ ਸੀ। ਉਮੀਦ ਹੈ ਤੁਹਾਨੂੰ ਇਹ ਭਾਗ ਵੀ ਜ਼ਰੂਰ ਪਸੰਦ ਆਇਆ ਹੋਵੇਗਾ। ਪਲੀਜ਼ ਕਮੈਂਟ ਤਾਂ ਕਰ ਦਿਆ ਕਰੋ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਤਾਂ ਕਿ ਸਾਡਾ ਹੌਸਲਾ ਵਧੇ, ਕਹਾਣੀ ਹੋਰ ਵਧੀਆ ਬਣ ਸਕੇ। ਕਹਾਣੀ ਨੂੰ ਇੱਥੋਂ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।